ਸਰ ਆਏ ਹੋ ਆਪਣੇ ਪਿੰਡ ਦੇ ਆਪਣੀ ਹੀ ਗਰਾਊਂਡ ਦੇ ਵਿੱਚ, ਕੀ
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਖੁਸ਼ੀ ਆ, ਅਸੀਂ ਮੈਡਲ ਲੈ ਕੇ ਆਏ ਹਾਂ। ਇਹ ਸਰਦਾਰ ਸ਼ਾਮ ਸਿੰਘ ਦੀ ਅਟਾਰੀ ਆ ਜੀ। ਇਹ ਤੇ ਬਹੁਤ ਮਾਣ ਵਾਲੀ ਗੱਲ ਹੈ, ਅਸੀਂ ਇਸ ਪਿੰਡ ਤੋਂ ਉੱਠ ਕੇ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ ਤੇ ਅੱਜ ਅਸੀਂ ਦੇਸ਼ ਲਈ ਮੈਡਲ ਲੈ ਕੇ ਆਏ ਹਾਂ ਤੇ ਇੱਦਾਂ ਹੀ ਅਗਾਂਹ ਅਸੀਂ ਮੈਡਲ ਲੈਂਦੇ ਆਵਾਂਗੇ ਤੇ ਅਟਾਰੀ ਗਰਾਊਂਡ 'ਚ ਅਸੀਂ ਇੱਦਾਂ ਹੀ ਸਾਡਾ ਸਮਾਂ ਹੁੰਦਾ ਰਹੂਗਾ।
ਅੱਜ ਪਿੰਡ ਵਾਲਿਆਂ ਵੱਲੋਂ ਤੁਹਾਡਾ ਸਵਾਗਤ ਕੀਤਾ ਗਿਆ, ਕਿੰਨਾ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇਹ ਖੁਸ਼ੀ ਹਰ ਵਾਰ ਮਿਲਦੀ ਹੈ ਜੀ। ਪਿਛਲੇ ਅਸੀਂ ਕਾਮਨਵੈਲਥ ਗੇਮਾਂ 'ਚ ਮੈਡਲ ਲੈ ਕੇ ਆਏ ਸੀ, ਓਲੰਪਿਕ 'ਚ ਮੈਡਲ ਲੈ ਕੇ ਆਏ ਸੀ, ਅੱਜ ਅਸੀਂ ਏਸ਼ੀਅਨ ਚੈਂਪੀਅਨ ਟਰੋਫੀ 'ਚ ਮੈਡਲ ਲੈ ਕੇ ਆਏ ਹਾਂ ਤੇ ਸਾਨੂੰ ਹਰ ਸਮਾਨ ਇੱਦਾਂ ਹੀ ਸਾਨੂੰ ਸਨਮਾਨਿਤ ਮਿਲਦਾ ਵਾ ਤੇ ਸਾਨੂੰ ਬਹੁਤ ਖੁਸ਼ੀ ਹੈ ਜੀ।
ਤੇ ਆਪਣੇ ਬਾਰੇ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ, ਅੱਜ ਭਾਈ ਦਾ ਸਵਾਗਤ ਕੀਤਾ ਗਿਆ?
ਮੈਂ ਅਮਰਜੀਤ ਸਿੰਘ ਛਿੰਦਾ, ਹਾਕੀ ਕੋਚ ਅਟਾਰੀ। ਅੱਜ ਅਸੀਂ champion trophy, Asian champion trophy ਜਿੱਤਣ ਤੇ ਯੁਵਰਾਜ ਸਿੰਘ ਦਾ ਪਿੰਡ ਆਉਣ ਤੇ ਸਵਾਗਤ ਕਰਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ। ਸਾਨੂੰ ਜਿੱਤ ਦੀ ਖੁਸ਼ੀ ਦੇ ਵਿੱਚ ਬਹੁਤ ਖੁਸ਼ੀ ਆ, ਸਾਡੇ ਬੱਚੇ ਬਹੁਤ ਖੁਸ਼ ਨੇ। ਅਸੀਂ ਇਹਨਾਂ ਦਾ ਪਿੰਡ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ, ਸਾਨੂੰ ਬਹੁਤ ਖੁਸ਼ੀ ਹੈ। ਇਸ ਟਾਈਮ ਸਾਡੇ ਕੋਲ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬੱਚਾ ਸਾਡੇ ਕੋਲ ਇਹਨਾਂ ਗਰਾਊਂਡਾਂ ਦੇ ਵਿੱਚ ਹੈ ਔਰ ਮੈਂ ਕਿਹਾ ਡੇਢ ਸੌ ਬੱਚਾ ਕਿਸੇ ਵੀ ਗਰਾਊਂਡ 'ਚ ਨਹੀਂ ਹੈਗਾ ਜਿਹੜਾ ਸਾਡੀ ਇਹਨਾਂ ਗਰਾਊਂਡਾਂ ਦੇ ਵਿੱਚ ਡੇਢ ਸੌ ਬੱਚਾ ਖੇਡ ਰਿਹਾ। ਉਹ ਇਹਨਾਂ ਸੀਨੀਅਰ ਜਿਹੜੇ ਜੋਗੇ ਹੋਣੀ ਨੇ, ਯੁਵਰਾਜ ਆ, ਸ਼ਮਸ਼ੇਰ ਆ, ਇਹਨਾਂ ਦੀ ਬਦੌਲਤ ਹੀ ਆ। ਇਹ ਸਮੇਂ-ਸਮੇਂ ਤੇ ਸਾਨੂੰ ਸਮਾਨ ਪ੍ਰੋਵਾਈਡ ਕਰਦੇ ਨੇ, ਬੱਚਿਆਂ ਦੀ ਹੈਲਪ ਕਰਦੇ ਨੇ ਤੇ ਅਸੀਂ ਇਹਨਾਂ ਦਾ ਪਿੰਡ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ।